ਤਾਂ ਅੰਮ੍ਰਿਤਸਰ ਦੇ ਵੇਰਕਾ ਚੌਂਕ ਬਾਈਪਾਸ ਨੇੜੇ ਇੱਕ ਟੈਕਸਟਾਈਲ ਫੈਕਟਰੀ ਵਿੱਚ ਭਿਆਨਕ ਅੱਗ ਲੱਗ ਗਈ ਹੈ। ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਹੁਣ ਤੱਕ ਪਤਾ ਲੱਗਾ ਕਿ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਕਿਥੋਂ ਕੰਟਰੋਲ ਹੋ ਗਿਆ, ਇੰਨਾ ਜਾਨੀ ਕੋਈ ਨੁਕਸਾਨ ਨਹੀਂਗਾ, ਮਾਲੀ ਨੁਕਸਾਨ ਥੋੜ੍ਹਾ ਜਿਹਾ ਹੈਗਾ ਉਹਨਾਂ ਦਾ। ਠੀਕ ਹੈ ਜੀ।
ਕਾਰਨ ਦੀ ਕੁਝ ਪੁਸ਼ਟੀ ਹੋਈ ਹੈ?
ਕਾਰਨ ਐਕਚੁਅਲੀ ਅਜੇ ਤੱਕ ਦੱਸਿਆ ਨਹੀਂ ਉਹਨਾਂ ਨੇ। ਅਸੀਂ ਮੌਕੇ ਤੇ ਅਜੇ ਪਾਣੀ ਲਾ ਕੇ ਹਟੇ ਆ। ਠੀਕ ਹੈ ਜੀ। ਇਹ ਪੰਜ ਛੇ ਗੱਡੀਆਂ ਆ ਚੁੱਕੀਆਂ ਹੈਗੀਆਂ ਜਿਹੜੀਆਂ ਮੌਕਾ ਸੰਭਾਲ ਰਹੀ ਹੈ ਇਸ ਵੇਲੇ।
ਫੈਕਟਰੀ ਕਿਸ ਚੀਜ਼ ਦੀ ਹੈਗੀ ਸਰ?
ਫੈਕਟਰੀ ਕਹਿ ਰਹੀ ਕੱਪੜੇ ਦੀ ਫੈਕਟਰੀ ਹੈ ਜੀ।
ਹੂੰ ਹੂੰ ਠੀਕ ਹੈ।
ਇਹ ਜੀ ਇੱਥੇ ਅਬੀਚਲ ਕੱਪੜੇ ਦੀ ਫੈਕਟਰੀ ਹੈ ਵੇਰਕਾ ਮਿਲਕ ਪਲਾਂਟ ਦੇ ਨਾਲ।
ਓਕੇ।
ਅਚਾਨਕ ਕਿਤੇ ਕੋਈ ਟੈਕਨੀਕਲ ਫਾਲਟ ਪਿਆ, ਜਿਹਦੇ ਕਰਕੇ ਇਹਨਾਂ ਦੇ ਜਿਹੜਾ ਆਇਲ ਬੋਇਲਰ ਹੈ ਉਹਨੂੰ ਅੱਗ ਲੱਗ ਗਈ ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਤੇ ਕੰਟਰੋਲ ਕਰ ਲਿਆ ਗਿਆ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਓਕੇ। ਕੋਈ ਅਦਰ ਮਾਲੀ ਕੋਈ ਨੁਕਸਾਨ ਨਜ਼ਰ ਆਇਆ ਇਸ ਸਮੇਂ?
ਨਹੀਂ, ਮਾਲੀ ਹੋਇਆ, ਇਹ ਹੁਣ ਚੈੱਕ ਕਰਨਗੇ ਆਪਣੇ ਕੋਈ।